ਇੱਕ ਬੰਦੇ ਦਾ ਨਸ਼ਾ ਕਰਦਾ ਹੈ ਉਹ वचन ਜਾਣਦੇ ਦੀ ਉਸ ਪਾਪ ਦੇ ਉੱਤੇ ਪਤਾ ਨਹੀਂ ਪਾ ਹੁੰਦੀ ਜਿੱਤ ਨਹੀਂ ਪਾਉਂਦਾ ਉਹਨੂੰ ਕੰਟੀਨਿਊਸ ਚੱਲੀ ਜਾ ਰਿਹਾ ਹੈ ਇਹ ਪੌਲਸ ਕਹਿੰਦਾ ਇੱਕ ਮੂਰਤੀ ਪੂਜਾ ਹੈ ਸਰ ਪੌਲਸ ਕਹਿੰਦਾ ਆਈਡਲ ਵਰਸ਼ਿਪ ਹੈ ਮੂਰਤੀ ਦੀ ਸਾਥੀ ਕਿ ਤੁਹਾਨੂੰ ਲੱਗ ਰਿਹਾ ਉਸ ਮੂਰਤੀ ਪੂਜਾ ਕਰ ਰਹੇ ਕਿ ਤੁਹਾਨੂੰ ਲੱਗ ਰਿਹਾ ਕਿ ਕਮੇਟੀ ਕੋ ਲੱਗ ਰਿਹਾ ਕਿਉਂਕਿ ਹਰ ਉਸ ਚੀਜ਼ ਜਿਹੜੀ ਪਰਮੇਸ਼ਰ ਤੋਂ ਜ਼ਿਆਦਾ ਮਹੱਤਵਪੂਰਨ ਬਣ ਜਾਂਦੀ ਤੁਹਾਡੀ ਲਾਈਫ ਦੇ ਵਿੱਚ ਉਹ ਮੂਰਤੀ ਪੂਜਾ ਬਣ ਜਾਂਦੀ ਜੇਕਰ ਕੋਈ ਦਿਵੇਂ ਤੋ ਨੋ ਕੋਸਾ ਪ੍ਰੀਓਰੀਟਾ ਅਦਿਰੇਟੋ ਬੀਓ ਇੰਪੋਰਟਾਂਟੇ ਦੀ ਪਰ ਵੇਦੀ ਟੂ ਬਾਜੋ ਬਲ ਹਰੋ ਚੀਜ਼ ਜਿਹੜੀ ਪਰਮੇਸ਼ਰ ਤੋਂ ਜ਼ਿਆਦਾ ਇੰਪੋਰਟੈਂਟ ਬਣ ਜਾਂਦੀ ਤੁਹਾਡੇ ਲਈ ਉਹ ਇੱਕ ਮੂਰਤੀ ਪੂਜਾ ਦਾ ਰੂਪ ਤਰਨ ਕਰ ਲੈਂਦੀ ਹੈ ਕੋਈ ਕੋਸਾ ਅ ਕੁਈ ਵੋਲਟਾ ਪ੍ਰੀਓਰੀਟਾ ਅ ਸੇਟਾਰੇ ਪ੍ਰੀਓਰੀਟਾ ਨੋਤੇ ਉਦੇ ਕੋਲਾ ਕੋਸਾ ਪਰਮੇਸ਼ਰ ਨੇ ਇਸਹਾਕ ਦੀ ਬਲੀ ਕਿਉਂ ਮੰਗੀ ਸੀ ਪਰਮੇਸ਼ੁਰ ਚਾਹੁੰਦੇ ਸੀ ਕਿ ਮੈਂ ਇਹ ਗੱਲ ਨੂੰ ਜਾਣਾਂ ਕਿ 25 ਸਾਲ ਬਾਅਦ ਕਿਤੇ ਕਰ ਇਸਹਾਕ ਪੈਦਾ ਹੋਇਆ ਕਿ ਅੱਜ ਵੀ ਪ੍ਰਾਇੋਰਟੀ ਮੇਰੀ ਆ ਇਹਦੀ ਲਾਈਫ ਦੇ ਵਿੱਚ ਜਾਂ ਹੁਣ ਹੈ ਇਸਹਾਕ ਨੂੰ ਪ੍ਰਾਇੋਰਟੀ ਦੇ ਦੇਵਾਂ ਪਰ ਖਦੀਓ ਕੋਲ ਮਾ ਸਪੇਰੇ ਕਿਉਂਕਿ ਅਬਰਾਹਮ ਨੇ ਰਿਸੀਵੋਟੋ ਓਨ ਫਿਲਿਓ ਦੋਪੋ 25 ਅਨੋ ਅ ਕੀ ਸਤਾ ਵਾ ਦਾਂਡੋ ਇੰਪੋਰਟਾਂਜ਼ ਪ੍ਰਾਇੋਰਿਤਾ ਆਲ ਸੋ ਫਿਲਿਓ ਓਪੁਰ ਆ ਸੋ ਫਿਲਿਓ ਅਬਰਾਹਮ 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 ਕਿਦਾ ਪਰਮੇਸ਼ੁਰ ਮੈਂ ਹਾਜ਼ਰ ਹਾਂ ਯੇ ਰਿਸ ਅਬਰਾਹਮ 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 ਕਿਤਰਾ ਪਰਮੇਸ਼ੁਰ ਮੈਂ ਹਾਜ਼ਰ ਹਾਂ ਹਾਂ ਆਪਣੇ ਇੱਕ ਲੋਤੇ ਇਸਹਾਕ ਨੂੰ ਮੂਰੀਗਾ ਦੇ ਪਹਾੜ ਦੇ ਉੱਤੇ ਜਾ ਕੇ ਮੇਰੇ ਲਈ ਇਹਨੂੰ ਬਲੀਦਾਨ ਕਰ ਦੇ ਜੇ ਤੁਸੀਂ ਪ੍ਰਮੇਸ਼ਰ ਤੇ ਤੁਹਾਨੂੰ ਜਿੰਜੇ ਇਸਾਫਤ ਕੋ ਕਰ ਸਕੋ ਤਾ। ਜਿਵੇਂ ਕਿ ਅਬਰਾਹਮ ਪਰਮੇਸ਼ਰ ਦੇ ਕਹਿ ਦੇ ਅਨੁਸਾਰ ਤੁਰ ਪਿਆ ਉਸ ਬੱਚੇ ਨੂੰ ਲੈ ਕੇ। ਅਬਰਾਹਮ ਪ੍ਰੈਸਿਓਪੀਲੋ ਇਫਾਰਟੀ ਕੋ ਪਿਆਜੋ। ਪਰਮੇਸ਼ਰ ਦੇ ਵਚਨ ਨੂੰ ਪੂਰਾ ਕਰਨ ਲਗਾ ਉਸ ਬੱਚੇ ਨੂੰ ਬਲੀਦਾਨ ਕਰਨ ਲਗਾ। ਪਰ ਇਸ ਵੀਰੇ ਕੋ ਮੰਦਾ ਮੀਤਲੀ ਦੀ। ਪਰਮੇਸ਼ਰ ਨੇ ਰੋਕਿਆ। ਦਿਓਲ ਜਾਂ ਫਰਮਾਤਾ। ਜੋ ਤੀ ਹਵਾ ਯਰੀ ਨੇ ਇੱਕ ਮੇਮਣਾ ਮੁਹਈਆ ਕੀਤਾ। ਕਿ ਪਰਮੇਸ਼ਰ ਕਹਿੰਦੇ ਅਬਰਾਹਮ ਮੈਂ ਹੁਣ ਜਾਣ ਗਿਆ ਆ ਕਿ ਤੂੰ ਮੈਨੂੰ ਪਿਆਰ ਕਰਦਾ ਹੈ ਪਰ ਮੇਸ਼ਰ ਤੇ ਬੱਚੇ ਤੂੰ ਜਿਆਦਾ ਮਹੱਤਵ ਇਸਹਾਕ ਦਾ ਬਣ ਜਾਂਦਾ ਅਬਰਾਹਮ ਦੀ ਲਾਈਫ ਦੇ ਵਿੱਚ ਉਹ ਇੱਕ ਮੂਰਤੀ ਪੂਜਾ ਦਾ ਰੂਪ ਧਾਰਨ ਕਰ ਜਾਂਦਾ ਫਿਰ ਅਬਰਾਹਮ ਕੋਲ ਇਸ ਵਿਸ਼ਵਾਸ ਦਾ ਇਦੋਲੈਟਰੀਤਾ ਆਕਿਤਾ ਦਾ ਲਾਲਚ ਤੁਹਾਡਾ ਲੋਭ ਤੁਹਾਡੇ ਲਈ ਮੂਰਤੀ ਪੂਜਾ ਬਣ ਸਕਦਾ ਹੈ ਤਾਂ ਦੀ ਕੋਈ ਗਲਤ ਆਦਤ ਤੁਹਾਡੇ ਲਈ ਮੂਰਤੀ ਪੂਜਾ ਦਾ ਰੂਪ ਧਾਰਨ ਕਰ ਸਕਦੀ ਹੈ। ਉਹ ਨਵਸਰਾ, ਉਹ ਪੂਰਨ ਬਸਤੀ ਦੀ ਦਿਰੋਨਾ ਬਸਤਾ ਕਰਦੀ ਵਾzione per voi potrebbe diventare una కੜਵਾ ਸਾਚਾ ਅੱਜ ਫੋਨ ਸਾਡੀ ਕਮੀ ਬੜਿਆ ਹੋਇਆ ਹੈ। ਇਹ ਉਹ ਨਵਰਿਤਾ ਮਾਰਾ ਇੱਕ ਵਾਇਸ ਸੱਖਿਆ ਜੋ ਦੀ ਆਤੀ ਹੈ। ਅੱਜ ਫੋਨ ਨੇ ਮੂਰਤੀ ਦਾ ਰੂਪ ਧਾਰਨ ਕੀਤਾ ਹੋਇਆ, ਮੂਰਤੀ ਪੂਜਾ ਦਾ ਰੂਪ ਧਾਰਿਆ ਹੋਇਆ ਹੈ। ਲਵਰਿਤਾ ਮਾਰਾ ਦੀ ਜੋਤੀ ਇੱਕ ਹੋਰ ਜੋਤੀ ਚੁਣਨ ਲਈ